ਸੋਨੀ।
ਹਾਂਜੀ ਭਾਬੀ ਜੀ।
ਮੈਨੂੰ ਲੱਗਦਾ ਚਲਾ ਗਿਆ ਬਦਤਮੀਜ਼।
ਕੀ ਹੋਇਆ ਭਾਬੀ ਜੀ?
ਉਹ ਤਾਂ ਨਾ ਬੁਲਟ ਤੇ ਇੱਕ ਮੁੰਡਾ ਸੀਗਾ, ਮੈਨੂੰ ਨਾ ਬੜੇ ਗਲਤ ਇਸ਼ਾਰੇ ਕਰਦਾ ਸੀ। ਕਦੇ ਨੰਬਰ ਮੰਗਦਾ ਸੀ, ਕਦੇ ਹੈਲੋ ਕਰਦਾ ਸੀ, ਕਦੇ ਕਹਿੰਦਾ ਸੀ ਆਜੋ ਚੱਲੀਏ ਮੇਰੇ ਨਾਲ।
ਭਾਬੀ ਜੀ, ਤੁਸੀਂ ਉਦੋਂ ਕਿਉਂ ਨਹੀਂ ਦੱਸਿਆ ਮੈਨੂੰ?
ਪਹਿਲਾਂ ਤਾਂ ਮੈਨੂੰ ਸਮਝ ਨਹੀਂ ਆਈ, ਜਦੋਂ ਨੂੰ ਮੈਨੂੰ ਸਮਝ ਆਈ ਉਹ ਚਲਾ ਗਿਆ।
ਭਾਬੀ, ਤੁਸੀਂ ਉਹਦੇ ਮੋਟਰਸਾਈਕਲ ਦਾ ਨੰਬਰ ਦੇਖਿਆ ਸੀ?
ਨੰਬਰ ਤਾਂ ਮੈਂ ਦੇਖਿਆ ਨਹੀਂ।
ਫਿਰ ਐਂ ਕਿਵੇਂ ਪਤਾ ਲੱਗੂਗਾ? ਅੱਗੇ ਤੋਂ ਜਦੋਂ ਵੀ ਕੋਈ ਏਦਾਂ ਦੀ ਗੱਲ ਹੁੰਦੀ ਨਾ, ਤੁਸੀਂ ਮੈਨੂੰ ਪਹਿਲਾਂ ਦੱਸ ਦੇਣਾ।
ਠੀਕ ਹੈ।
ਚਲੋ ਵੀਰੇ, ਆ ਕਿਲੋ ਕਰ ਦਿਓ।
ਤੂੰ ਤੂੰ ਤਾਂ ਉਹੀ ਮੁੰਡਾ ਨਹੀਂ ਜਿਹੜਾ ਕੱਲ ਬਾਜ਼ਾਰ 'ਚ ਮੈਨੂੰ ਛੇੜ ਰਿਹਾ ਸੀ? ਸੋਨੀ, ਜਲਦੀ ਆ ਇੱਧਰ।
ਕੀ ਹੋਇਆ ਭਾਬੀ?
ਸੋਨੀ, ਇਹ ਨਾ ਉਹੀ ਮੁੰਡਾ ਹੈ ਜਿਹੜਾ ਕੱਲ ਮੈਨੂੰ ਬਾਜ਼ਾਰ 'ਚ ਛੇੜ ਰਿਹਾ ਸੀ, ਗੰਦੇ ਗੰਦੇ ਇਸ਼ਾਰੇ ਕਰ ਰਿਹਾ ਸੀ। ਹੁਣ ਦੇਖ, ਆਪਣੇ ਘਰ ਤੱਕ ਵੀ ਆ ਗਿਆ ਹੈ।
ਹਾਂ ਓਏ, ਤੈਨੂੰ ਸ਼ਰਮ ਨਹੀਂ ਆਉਂਦੀ? ਜੇ ਕੋਈ ਤੇਰੀ ਭਾਬੀ ਨੂੰ ਏਦਾਂ ਛੇੜੇ, ਤੈਨੂੰ ਕਿਵੇਂ ਦਾ ਲੱਗੂਗਾ? ਕੋਈ ਨਾ, ਕਰਦਾ ਮੈਂ ਪੁਲਿਸ ਨੂੰ ਫੋਨ। ਹੁਣੇ ਤੇਰੀ ਅਕਲ ਟਿਕਾਣੇ ਦੇਖੀ ਕਿੱਦਾਂ ਆਉਂਦੀ।
ਕਰ ਕਰ ਪੁਲਿਸ ਨੂੰ ਫੋਨ। ਅਕਲ ਮੇਰੀ ਨਹੀਂ, ਅਕਲ ਤਾਂ ਤੇਰੀ ਟਿਕਾਣੇ ਆਊਗੀ।
ਕਿਉਂ, ਮੇਰੇ ਦਿਓਰ ਨੇ ਕੀ ਕੀਤਾ? ਇਸ਼ਾਰੇ ਤਾਂ ਤੂੰ ਕਰਦਾ ਸੀ, ਮੈਨੂੰ ਆਪਣੀਆਂ ਅੱਖਾਂ ਨਾਲ ਵੇਖਿਆ। ਨਾਲੇ ਪੁਲਿਸ ਨੂੰ ਗਵਾਹੀ ਮੈਂ ਦਊਂਗੀ।
ਭਾਬੀ, ਤੂੰ ਟੈਨਸ਼ਨ ਨਾ ਲੈ। ਇਹੋ ਜਿਹੇ ਲੋਕਾਂ ਨੂੰ ਨਾ ਮੈਂ ਚੰਗੀ ਤਰ੍ਹਾਂ ਜਾਣਦਾ। ਪਹਿਲਾਂ ਇਹ ਗਲਤੀ ਆਪ ਕਰਦੇ ਆ ਤੇ ਇਲਜ਼ਾਮ ਦੂਜੇ ਸਿਰ ਮੜ੍ਹ ਦਿੰਦੇ ਆ। ਚੰਦ ਕੁ ਪੈਸਿਆਂ ਦੀ ਖਾਤਰ ਨਾ ਘਰਾਂ ਦੀਆਂ ਇੱਜ਼ਤਾਂ ਤਕਾਉਣ ਲੱਗ ਜਾਂਦੇ ਤੁਸੀਂ। ਓ ਸ਼ਰਮ ਕਰੋ, ਸ਼ਰਮ ਕਰੋ।
ਜੇ ਆਹੀ ਗੱਲ ਤੈਨੂੰ ਮੈਂ ਆਖਾਂ ਫੇਰ? ਜਦੋਂ ਤੂੰ ਲੋਕਾਂ ਦੀਆਂ ਧੀਆਂ ਭੈਣਾਂ ਛੇੜਦਾ ਵਾ, ਤੈਨੂੰ ਸ਼ਰਮ ਨਹੀਂ ਆਉਂਦੀ? ਅੱਜ ਗੱਲ ਤੇਰੇ ਘਰ ਦੀ ਇੱਜ਼ਤ ਤੇ ਆਈ ਆ ਤਾਂ ਤੈਨੂੰ ਸੇਕਾ ਲੱਗ ਰਿਹਾ।
ਕੀ ਮਤਲਬ ਹੈ ਤੇਰਾ?
ਮਤਲਬ ਇਹ ਭਾਬੀ ਜੀ, ਆ ਜਿਹੜਾ ਤੁਹਾਡਾ ਲਾਡਲਾ ਦਿਓਰ ਆ ਨਾ, ਇਹ ਪਿਛਲੇ ਇੱਕ ਹਫ਼ਤੇ ਤੋਂ ਮੇਰੀ ਕਾਲਜ ਜਾਂਦੀ ਭੈਣ ਨੂੰ ਹਰ ਰੋਜ਼ ਛੇੜਦਾ ਵਾ। ਜਿਹੜੇ ਇਸ਼ਾਰੇ ਤੁਹਾਨੂੰ ਮੈਂ ਕਰ ਰਿਹਾ ਨਾ, ਇਹ ਇਹੀ ਇਸ਼ਾਰੇ ਹਰ ਰੋਜ਼ ਮੇਰੀ ਭੈਣ ਨੂੰ ਕਰਦਾ ਵਾ। ਮੇਰੀ ਭੈਣ ਨੇ ਕਾਲਜ ਜਾਣਾ, ਪੜ੍ਹਨਾ, ਰੋਟੀ ਖਾਣੀ ਸਾਰਾ ਕੁਝ ਬੰਦ ਕਰਤਾ, ਸਿਰਫ ਇਸ ਬੰਦੇ ਕਰਕੇ।
ਸੋਨੀ, ਜੋ ਕੁਛ ਇਹ ਮੁੰਡਾ ਕਹਿ ਰਿਹਾ ਸਭ ਸੱਚ ਹੈ?
ਭਾਬੀ, ਮੈਨੂੰ ਨਹੀਂ ਸੀ ਪਤਾ ਉਹ ਇਹਦੀ ਭੈਣ ਆ।
ਵਾਹ ਓਏ, ਗੱਲ ਕੱਲੀ ਮੇਰੀ ਭੈਣ ਦੀ ਨਹੀਂ, ਸਮਾਜ 'ਚ ਜਿੰਨੀਆਂ ਵੀ ਔਰਤਾਂ ਨਾ, ਉਹ ਸਾਰੀਆਂ ਕਿਸੇ ਦੀਆਂ ਮਾਵਾਂ, ਕਿਸੇ ਦੀਆਂ ਭੈਣਾਂ ਤੇ ਕਿਸੇ ਦੀਆਂ ਧੀਆਂ ਵਾਂ। ਅੱਜ ਤੋਂ ਬਾਅਦ ਕਿਸੇ ਵੀ ਔਰਤ ਨੂੰ ਛੇੜਨ ਤੋਂ ਪਹਿਲਾਂ ਨਾ ਇੱਕ ਗੱਲ ਆਪਦੇ ਪੱਲੇ ਬੰਨ੍ਹ ਲਈਂ, ਜਿਵੇਂ ਭਾਬੀ ਤੁਹਾਡੇ ਘਰ ਦੀ ਇੱਜ਼ਤ ਆ ਨਾ।